ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਅਤੇ ਆ ਕੇ ਅਰਦਾਸ ਕੀਤੀ ਤੇ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹ ਕਿਹੜਾ ਕੰਮ ਕਰਨ ਦੇ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਹਨ ਅਤੇ ਸਾਡਾ ਸਰੀਰ ਬਿਲਕੁਲ ਨਿਰੋਗ ਹੋ ਜਾਂਦਾ ਹੈ। ਅਸੀਂ ਹਫ਼ਤੇ ਦੇ ਅੰਦਰ ਹੀ ਅੰਦਰ ਠੀਕ ਹੋ ਜਾਂਦੇ ਹਾਂ ਅਤੇ ਇਹ ਕੰਮ ਅਸੀਂ 7 ਐਤਵਾਰ ਲਗਾਤਾਰ ਜੇਕਰ ਸ਼ਰਧਾ ਅਤੇ ਭਾਵਨਾ ਨਾਲ ਕਰਾਂਗੇ ਤਾਂ ਸਾਡੀ ਝੋਲੀ ਦੇ ਵਿੱਚ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਿਨਾਂ ਮੰਗਿਆਂ ਹੀ ਖੁਸ਼ੀਆਂ ਪਾ ਦੇਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ Dhan Dhan Baba Deep Singh Ji ਦੀ ਕਿਰਪਾ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਵੇਂ ਬਾਬਾ ਜੀ ਨੇ ਇੱਕ ਭੈਣ ਦਾ ਰੋਗ ਦੂਰ ਕਰ ਦਿੱਤਾ। ਖਾਲਸਾ ਜੀ, ਅੱਜ ਦੀ ਵੀਡੀਓ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਨ ਜਾ ਰਹੀ ਹਾਂ। ਜੋ ਹੱਡਬੀਤੀ ਆਪਣੀ ਉਹਨਾਂ ਨੇ ਸਾਨੂੰ ਸੁਣਾਈ ਹੈ, ਉਹ ਤੁਹਾਨੂੰ ਦੱਸਣ ਜਾ ਰਹੀ ਹਾਂ। ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ Dhan Dhan Baba Deep Singh Ji ਜ਼ਰੂਰ ਲਿਖ ਕੇ ਆਉਣਾ ਜੀ। ਅਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਖਾਲਸਾ ਜੀ, ਇੱਕ ਭੈਣ ਦੀ ਹੱਡਬੀਤੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਜਿਸ ਦੇ ਬਾਰੇ ਸੁਣ ਕੇ ਤੁਹਾਡੀ ਸ਼ਰਧਾ Dhan Dhan Baba Deep Singh Ji ਤੇ ਬਹੁਤ ਜ਼ਿਆਦਾ ਬਣੇਗੀ। ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਹਨ ਕਿ ਚੁਪਹਿਰਾ ਸਾਹਿਬ ਕੀ ਹੈ, ਇਹ ਤਾਂ ਇੱਕ ਪਖੰਡ ਹੈ, ਜੇ ਉਹ ਇਹ ਗੱਲ ਸੁਣ ਲੈਣ ਤੇ ਕੀ ਪਤਾ ਨਹੀਂ ਕਿੰਨੇ ਕੁ ਚਮਤਕਾਰ ਹੁੰਦੇ ਨੇ, ਕਿੰਨੇ ਕੁ ਚੁਪਹਿਰੇ ਤੋਂ ਬਾਅਦ ਲੋਕ ਠੀਕ ਹੁੰਦੇ ਨੇ ਤੇ ਕਈਆਂ ਦੀ ਸ਼ਰਧਾ ਪੂਰੀ ਹੁੰਦੀ ਹੈ। ਇੱਕ ਇੱਕ ਐਸੀ ਸ਼ਕਤੀ ਹੈ ਇਸ ਸਥਾਨ ਤੇ, ਕਿਉਂਕਿ ਧੰਨ ਧੰਨ ਬਾਬਾ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਘਰ ਦਰ ਸੇਵਾ ਦਾ ਫਲ Dhan Dhan Baba Deep Singh Ji ਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਚਾਬੀਆਂ ਫੜਾ ਦਿੱਤੀਆਂ ਹਨ ਕਿ ਤੁਸੀਂ ਸੰਗਤਾਂ ਦੇ ਦੁੱਖ ਸੁੱਖ ਸੁਣੋ ਤੇ ਉਹਨਾਂ ਨੂੰ ਠੀਕ ਕਰੋ। ਉਸੇ ਤਰ੍ਹਾਂ ਹੀ ਬਾਬਾ ਜੀ ਕਰ ਰਹੇ ਹਨ ਤੇ ਐਸੇ ਹੀ ਸਰੀਰ ਸਦਾ ਹੀ ਅਮਰ ਹਨ ਤੇ ਨਾਲ ਹੀ ਉਹ ਦੁਨੀਆ ਦੇ ਕਾਰਜ ਸਵਾਰਦੇ ਹਨ। ਉਸ ਭੈਣ ਨੇ ਮੈਨੂੰ ਆਪਣੀ ਹੱਡਬੀਤੀ ਆਪ ਬੋਲ ਕੇ ਸੁਣਾਈ ਹੈ, ਜੋ ਮੈਂ ਸੁਣੀ ਸੀ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਉਸ ਭੈਣ ਨੇ ਦੱਸਿਆ ਸੀ ਕਿ ਮੇਰੇ ਪਰਿਵਾਰ ਵਾਲੇ ਸਾਰੇ ਸ਼ਹੀਦੀ ਅੰਮ੍ਰਿਤਸਰ ਸਾਹਿਬ ਚੁਪਹਿਰੇ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਚਲੇ ਗਏ। ਜਦ ਚੁਪਹਿਰੇ ਦੀ ਹਾਜ਼ਰੀ ਭਰਨ ਦੇ ਲਈ ਗਏ ਸੀ ਤਾਂ ਮੈਂ ਘਰ ਵਿੱਚ ਇਕੱਲੀ ਸੀ ਤੇ ਉਸ ਤੋਂ ਪਿੱਛੋਂ ਮੈਨੂੰ ਅਟੈਕ ਹੋ ਗਿਆ ਸੀ ਤੇ ਮੈਂ ਬਹੁਤ ਹੀ ਉਸ ਸਮੇਂ ਘਬਰਾ ਗਈ। ਮੇਰੀਆਂ ਲੱਤਾਂ ਤੇ ਬਾਹਾਂ ਕੰਮ ਕਰਨੋਂ ਹਟ ਗਏ, ਮੇਰਾ ਬਹੁਤ ਹੀ ਬੁਰਾ ਹਾਲ ਹੋ ਗਿਆ।
ਘਰ ਦੇ ਨੇੜਿਓਂ ਜਦ ਮੈਨੂੰ ਕਿਸੇ ਨੇ ਦੇਖਿਆ ਡਿੱਗੇ ਹੋਏ ਨੂੰ ਤੇ ਮੇਰੇ ਘਰਦਿਆਂ ਨੂੰ ਸੁਨੇਹਾ ਲਗਾਇਆ ਤੇ ਜਦ ਫੋਨ 'ਤੇ ਗੱਲ ਕੀਤੀ ਜੋ ਚੁਪਹਿਰੇ ਦੇ ਵਿੱਚ ਸਾਡੇ ਘਰ ਦੇ ਜੀਅ ਗਏ ਸਨ ਕਿ ਆਹ ਗੱਲ ਹੋ ਗਈ ਹੈ ਤੁਹਾਡੀ ਬੱਚੀ ਦੇ ਨਾਲ, ਉਸਨੂੰ ਅਟੈਕ ਹੋ ਗਿਆ ਹੈ, ਉਹ ਥੱਲੇ ਡਿੱਗੀ ਪਈ ਹੈ। ਤੇ ਉੱਥੇ ਉਹ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ, Dhan Dhan Baba Deep Singh Ji, ਅਸੀਂ ਤੁਹਾਡੇ ਕੋਲ ਆਏ ਹਾਂ ਤੇ ਸਾਡੀ ਬੱਚੀ ਘਰ ਦੇ ਵਿੱਚ ਇਕੱਲੀ ਹੈ, ਉਸਨੂੰ ਅਟੈਕ ਹੋ ਗਿਆ ਹੈ ਤੇ ਉਸਦੀ ਰਾਖੀ ਲਈ ਵੀ ਘਰ ਦੇ ਵਿੱਚ ਕੋਈ ਨਹੀਂ ਹੈ। ਹੁਣ ਉਸਦੀ ਰਾਖੀ, ਉਸਦੀ ਰੱਖਿਆ ਤੁਸੀਂ ਹੀ ਕਰਨੀ ਹੈ, ਤੁਸੀਂ ਸਹਾਇਤਾ ਕਰੋ। ਕਹਿੰਦੇ ਹਨ ਕਿ ਜਦ ਉਹਨਾਂ ਨੇ ਫੋਨ 'ਤੇ ਗੱਲ ਕੀਤੀ ਤਾਂ ਸਾਡੀ ਗੁਆਂਢਣ ਨੂੰ ਦੱਸਿਆ ਕਿ ਇੱਦਾਂ ਕਰੋ, ਘਰ ਦੇ ਵਿੱਚ ਸ਼ਹੀਦਾਂ ਦੀ ਜੋਤ, ਬਾਬਾ ਜੀ ਦਾ ਘਿਓ ਹੈ ਰੱਖਿਆ ਹੋਇਆ ਹੈ ਘਰ ਦੇ ਵਿੱਚ, ਉਹ ਘਿਓ ਲੈ ਕੇ ਬੱਚੀ ਦੇ ਮੂੰਹ ਵਿੱਚ ਪਾ ਦਿਓ ਤੇ ਕੁਝ ਸਰੀਰ ਦੇ ਉੱਪਰ ਲਗਾ ਦਿਓ। ਕਹਿੰਦੇ ਹਨ ਕਿ ਗੁਆਂਢਣ ਨੇ ਉਸੇ ਤਰ੍ਹਾਂ ਹੀ ਕੀਤਾ ਕਿ ਉਹ ਭੈਣ ਦੱਸਦੀ ਹੈ ਕਿ ਜਦ ਮੇਰੇ ਮੂੰਹ ਵਿੱਚ ਘਿਓ ਪਾ ਦਿੱਤਾ ਤੇ ਕੁਝ ਵੇਲੇ ਹੀ ਮੈਂ ਠੀਕ ਹੋ ਗਈ, ਮੈਂ ਬੋਲਣ ਜੋਗੀ ਹੋ ਗਈ। ਇੰਨੇ ਨੂੰ ਸਾਡੇ ਘਰ ਦੇ ਜੀਅ ਵੀ ਚੁਪਹਿਰੇ ਦੀ ਹਾਜ਼ਰੀ ਲਗਾ ਕੇ ਘਰ ਆ ਗਏ। ਉਹਨਾਂ ਨੇ ਜਦ ਮੈਨੂੰ ਵੇਖਿਆ ਤਾਂ ਉਹ ਬਹੁਤ ਹੀ ਹੈਰਾਨ ਰਹਿ ਗਏ ਤੇ ਡਰ ਗਏ ਕਿ ਇਹ ਕੀ ਹੋ ਗਿਆ, ਪਰ ਮੈਂ ਤਾਂ ਪਹਿਲਾਂ ਨਾਲੋਂ ਕੁਝ ਠੀਕ ਹੋ ਗਈ ਸੀ। ਕਿ ਫਿਰ ਜਦੋਂ ਉਹ ਕਹਿਣ ਲੱਗੇ ਕਿ ਡਾਕਟਰ ਦੇ ਕੋਲ ਚੱਲੀਏ ਤਾਂ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਿਰਫ ਬਾਬਾ ਜੀ ਦੇ ਕੋਲ ਹੀ ਜਾਣਾ ਹੈ, ਜਿੱਥੋਂ ਤੁਸੀਂ ਆਏ ਹੋ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਹੈ ਤੇ ਉੱਥੇ ਹੀ ਜਾ ਕੇ ਮੈਂ ਮੱਥਾ ਟੇਕਣਾ ਹੈ, ਮੈਂ ਉੱਥੇ ਜਾ ਕੇ ਹੀ ਠੀਕ ਹੋਵਾਂਗੀ। ਖਾਲਸਾ ਜੀ, ਸ਼ਰਧਾ ਸੱਚੀ ਹੋਣੀ ਚਾਹੀਦੀ ਹੈ। ਜੇ ਸ਼ਰਧਾ ਨਾ ਹੋਵੇ ਤਾਂ ਕਿਤੇ ਵੀ ਚਲੇ ਜਾਇਓ, ਕੁਝ ਵੀ ਨਹੀਂ ਬਣੇਗਾ। ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਉਸ ਭੈਣ ਨੇ ਕਿਹਾ ਕਿ ਤੁਸੀਂ ਮੈਨੂੰ ਸ਼ਹੀਦੀ ਅੰਮ੍ਰਿਤਸਰ ਲੈ ਜਾਓ ਜਿੱਥੇ ਤੁਸੀਂ ਆਏ ਹੋ। ਉਹ ਕਹਿਣ ਲੱਗੇ ਹੁਣ ਤਾਂ ਸ਼ਾਮ ਹੋ ਗਈ ਹੈ, ਹੁਣ ਤਾਂ ਸੁੱਖ ਆਸਣ ਵੀ ਹੋ ਗਿਆ। ਫਿਰ ਉਸ ਭੈਣ ਕਹਿਣ ਲੱਗੀ ਕੋਈ ਗੱਲ ਨਹੀਂ, ਭਾਵੇਂ ਕੁਝ ਵੀ ਹੋ ਗਿਆ ਹੋਵੇ, ਮੈਂ ਉਸੇ ਸਥਾਨ 'ਤੇ ਜਾਣਾ। ਖਾਲਸਾ ਜੀ, ਜਦ ਪਰਿਵਾਰ ਦੇ ਜੀਅ ਉਸ ਨੂੰ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਲੈ ਕੇ ਗਏ ਤਾਂ ਜਾਂਦਿਆਂ ਨੂੰ ਸ਼ਹੀਦਾਂ ਸਾਹਿਬ ਸੁੱਖ ਆਸਣ ਹੋ ਗਿਆ ਸੀ। ਸੰਗਤ ਅਜੇ ਸੇਵਾ ਕਰ ਰਹੀ ਸੀ। ਉਸ ਭੈਣ ਨੂੰ ਹੌਲੀ ਹੌਲੀ ਫੜ ਕੇ ਅੱਗੇ ਲੈ ਕੇ ਜਾ ਰਹੇ ਸਨ ਤੇ ਬੱਚੀ ਜਾ ਕੇ ਗੁਰੂ ਚਰਨਾਂ 'ਚ ਡਿੱਗ ਪੈਂਦੀ ਹੈ ਤੇ ਉਸ ਭੈਣ ਨੇ ਰੋ ਰੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਕਿ Dhan Dhan Baba Deep Singh Ji, ਮੇਰੇ ਪਰਿਵਾਰ ਦੇ ਜੀਅ ਤੁਹਾਡੇ ਦਰ 'ਤੇ ਸਵੇਰੇ ਹਾਜ਼ਰੀ ਭਰਨ ਦੇ ਲਈ ਆਏ ਸਨ ਤੇ ਮੇਰਾ ਵੀ ਧਿਆਨ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ। ਮੇਰੀ ਵੀ ਭਾਵਨਾ ਹੈ ਕਿਸੇ ਵੀ ਹਸਪੀਟਲ ਵਿੱਚ ਮੈਂ ਨਹੀਂ ਜਾਣਾ।
ਕਿਸੇ ਕੋਲ ਨਹੀਂ ਜਾਣਾ ਮੈਂ, ਸਿਰਫ ਮੈਂ ਤੁਹਾਡੇ ਕੋਲੋਂ ਹੀ ਠੀਕ ਹੋਣਾ ਹੈ, ਤੁਸੀਂ ਆਪਣੀ ਕਿਰਪਾ ਕਰੋ। ਉਹ ਭੈਣ ਵਾਰ-ਵਾਰ ਬੋਲੀ ਗਈ ਕਿ ਸੱਚੇ ਪਾਤਸ਼ਾਹ ਜੀ, ਬਾਬਾ ਜੀ ਮੈਨੂੰ ਠੀਕ ਕਰ ਦਿਓ, ਬਾਬਾ ਜੀ ਮੈਨੂੰ ਤੰਦਰੁਸਤ ਕਰ ਦਿਓ, ਬਾਬਾ ਜੀ ਤੁਸੀਂ ਕਰ ਸਕਦੇ ਹੋ, ਮੈਂ ਇੱਥੋਂ ਹੀ ਠੀਕ ਹੋ ਕੇ ਜਾਣਾ। ਉਹ ਉੱਚੀ ਉੱਚੀ ਰੋ ਰਹੀ ਸੀ ਕਿ ਬਾਬਾ ਜੀ ਮੈਨੂੰ ਠੀਕ ਕਰ ਦਿਓ। ਕਹਿੰਦੀ ਇੰਨੇ ਨੂੰ ਸੰਗਤ ਵਿੱਚੋਂ ਇੱਕ ਬਜ਼ੁਰਗ ਮਾਤਾ ਆਈ, ਉਸਨੇ ਮੇਰੇ ਸਿਰ ਤੇ ਉੱਪਰ ਹੱਥ ਰੱਖਿਆ, ਫਿਰ ਦੂਜੀ ਵਾਰ ਹੱਥ ਰੱਖਿਆ, ਫਿਰ ਤੀਜੀ ਵਾਰ ਹੱਥ ਰੱਖਿਆ, ਫਿਰ ਚੌਥੀ ਵਾਰ ਉਸ ਮਾਤਾ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਪੰਜਵੀਂ ਵਾਰ ਹੱਥ ਰੱਖਿਆ। ਉਸ ਮਾਤਾ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਕਹਿਣ ਲੱਗੀ, ਤੈਨੂੰ ਤਾਂ ਬਾਬਾ ਜੀ ਨੇ ਠੀਕ ਕਰ ਦਿੱਤਾ ਹੈ, ਤੂੰ ਉੱਠ ਧੀਏ, ਤੈਨੂੰ ਠੀਕ ਕਰ ਦਿੱਤਾ ਹੈ, ਤੇਰੀ ਬੇਨਤੀ ਸੁਣ ਲਈ ਹੈ, ਤੂੰ ਠੀਕ ਹੋ ਗਈ ਹੈ ਧੀਏ, ਹੁਣ ਥੱਲੇ ਨਾ ਬੈਠ, ਉੱਠ ਕੇ ਖੜੀ ਹੋ, ਮਹਾਰਾਜ ਦੇ ਘਰ ਦੀਆਂ ਪਰਕਰਮਾ ਕਰ, ਬਾਬਾ ਜੀ ਨੇ ਤੈਨੂੰ ਠੀਕ ਕਰ ਦਿੱਤਾ ਹੈ। ਉਸ ਭੈਣ ਨੇ ਦੱਸਿਆ, ਜਦ ਉਸ ਮਾਤਾ ਨੇ 4-5 ਵਾਰ ਇੱਦਾਂ ਕਿਹਾ ਕਿ ਤੈਨੂੰ ਤਾਂ ਠੀਕ ਕਰ ਦਿੱਤਾ ਹੈ, ਤੂੰ ਠੀਕ ਹੋ ਗਈ ਹੈ, ਤੂੰ ਉੱਠ ਕੇ ਖਲੋ। ਫਿਰ ਭੈਣ ਕਹਿੰਦੀ, ਮੈਂ ਕੋਸ਼ਿਸ਼ ਕੀਤੀ ਤੇ ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਬਾਬਾ ਜੀ ਮੈਨੂੰ ਆਪ ਕਹਿ ਰਹੇ ਹੋਣ ਕਿ ਤੂੰ ਠੀਕ ਹੋ ਗਈ ਹੈ। ਉਸ ਭੈਣ ਨੇ ਉੱਠਣਾ ਸ਼ੁਰੂ ਕੀਤਾ। ਜਦੋਂ ਮੈਨੂੰ ਪਰਿਵਾਰ ਦੇ ਜੀਅ ਫੜਨ ਲੱਗੇ ਤਾਂ ਕਿ ਇਸ ਨੂੰ ਖੜ੍ਹੇ ਕਰੀਏ, ਮੈਂ ਕਿਹਾ ਮੈਨੂੰ ਕੋਈ ਵੀ ਹੱਥ ਨਾ ਲਗਾਇਓ, ਹੁਣ ਬਾਬਾ ਜੀ ਦੇ ਪਾਸ ਮੈਂ ਆਪੇ ਉੱਠ ਕੇ ਖੜ੍ਹੀ ਹੋਵਾਂਗੀ। ਉਹ ਭੈਣ ਆਪਣੇ ਆਪ ਖੜ੍ਹੀ ਹੋ ਗਈ। ਉਸ ਸਮੇਂ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਠੀਕ ਕਰ ਦਿੱਤਾ। ਫਿਰ ਮੈਂ ਬਾਬਾ ਜੀ ਦੀਆਂ ਪਰਿਕਰਮਾ ਕੀਤੀਆਂ ਤੇ ਫਿਰ ਪ੍ਰਸ਼ਾਦਾ ਛਕਿਆ। ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ। ਫਿਰ ਅਸੀਂ ਆਪਣੇ ਘਰ ਆ ਗਏ। ਮੈਂ ਕਿਸੇ ਵੀ ਡਾਕਟਰ ਕੋਲੋਂ ਦਵਾਈ ਨਹੀਂ ਲਈ, ਮੈਨੂੰ ਤਾਂ ਬਾਬਾ ਜੀ ਨੇ ਹੀ ਠੀਕ ਕੀਤਾ ਹੈ। ਇਸ ਭੈਣ ਦੀ ਹੱਡਬੀਤੀ ਮੈਂ ਆਪ ਹੀ ਸੁਣੀ ਸੀ। ਇਹ ਸਾਰੀ ਗੱਲ ਸ਼ਰਧਾ ਤੇ ਭਾਵਨਾ ਤੇ ਟਿਕੀ ਹੋਈ ਹੈ। ਖਾਲਸਾ ਜੀ, ਸੱਚੀ ਸ਼ਰਧਾ ਹੈ, ਪਰਮਾਤਮਾ ਉਸਦੀ ਟੁੱਟੀ ਹੋਈ ਖੰਡ ਦਿੰਦੇ ਨੇ। ਖਾਲਸਾ ਜੀ, ਇਸ ਘਟਨਾ ਨੂੰ ਸੁਣ ਕੇ ਤੁਹਾਡਾ ਭਰੋਸਾ ਵੀ ਬਾਬਾ ਜੀ ਤੇ ਹੋਰ ਪੱਕਾ ਹੋ ਗਿਆ ਹੋਵੇਗਾ। ਖਾਲਸਾ ਜੀ, ਸ਼ਰਧਾ ਦੀ ਗੱਲ ਹੈ, ਭਾਵਨਾ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਜਿਸ ਦੀ ਸ਼ਰਧਾ ਹੋਵੇ ਫਿਰ ਸੱਚੇ ਪਾਤਸ਼ਾਹ ਜੀ ਜ਼ਰੂਰ ਸੁਣਦੇ ਨੇ ਤੇ ਉਹਨਾਂ ਨੂੰ ਤੰਦਰੁਸਤ ਵੀ ਕਰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਇਸ ਤਰ੍ਹਾਂ ਇਸ ਭੈਣ ਦੀ ਸ਼ਰਧਾ ਦੇਖ ਕੇ ਬਾਬਾ ਜੀ ਨੇ ਇਸ ਭੈਣ ਨੂੰ ਠੀਕ ਕਰ ਦਿੱਤਾ। ਖਾਲਸਾ ਜੀ, ਜੇਕਰ ਅਸੀਂ ਸ਼ਰਧਾ ਭਾਵਨਾ ਰੱਖ ਕੇ 7 ਐਤਵਾਰ ਵੀ ਜੇਕਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਹਾਜ਼ਰੀ ਲਗਵਾਉਂਦੇ ਹਾਂ ਤੇ ਉਹਨਾਂ ਅੱਗੇ ਆਪਣੇ ਦੁੱਖਾਂ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤਾਂ ਖਾਲਸਾ ਜੀ ਭਰੋਸਿਆਂ ਵਾਲਿਆਂ ਦੇ ਰੋਗ ਬਾਬਾ ਦੀਪ ਸਿੰਘ ਜੀ ਮਿੰਟਾਂ ਸਕਿੰਟਾਂ ਵਿੱਚ ਦੂਰ ਕਰ ਦਿੰਦੇ ਨੇ। ਪਰ ਖਾਲਸਾ ਜੀ, ਜਦੋਂ ਵੀ ਕੋਈ ਦੁੱਖ ਰੋਗ ਸਾਨੂੰ ਦੁਖੀ ਕਰੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਿਆ ਕਰੋ।
ਫਿਰ ਦੇਖਣਾ ਸਾਡੇ ਦੁੱਖ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਣਗੇ। ਖਾਲਸਾ ਜੀ, ਗੁਰਬਾਣੀ ਦੇ ਲੜ ਲੱਗੀਏ, ਰੋਜ਼ ਨਿਤਨੇਮ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰੀਏ। ਅਸੀਂ ਮੂਲ ਮੰਤਰ ਦਾ ਜਾਪ ਤੁਰਦੇ ਫਿਰਦੇ ਵੀ ਕਰ ਸਕਦੇ ਹਾਂ। ਖਾਲਸਾ ਜੀ, ਜੇ ਵੀਡੀਓ ਵਿੱਚ ਕੋਈ ਭੁੱਲ ਹੋ ਗਈ ਹੋਵੇ ਤਾਂ ਬੱਚੀ ਜਾਣ ਕੇ ਮਾਫ ਕਰ ਦੇਣਾ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।